ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਅਨਮੋਲ ਗਿੱਲ ਤੇ ਅੱਜ ਆਪਾਂ ਯਾਨੀ ਕਿ ਗੱਲ ਕਰਾਂਗੇ ਲੈਂਡ ਪੂਲਿੰਗ ਪਾਲਿਸੀ ਦੀ, ਕਿ ਇਹਦਾ ਯਾਨੀ ਕਿ ਆਪਾਂ ਨੂੰ ਕੀ ਫਾਇਦਾ ਯਾਨੀ ਕਿ ਹੋ ਸਕਦਾ ਵਾ। ਲੈਂਡ ਪੂਲਿੰਗ ਪਾਲਿਸੀ ਜਿੱਦਾਂ ਕਿ ਆਪਾਂ ਨੂੰ ਪਤਾ ਆ ਕਿ ਸਰਕਾਰ ਜਾਂ ਕੋਈ ਪ੍ਰਾਈਵੇਟ ਏਜੰਸੀ ਕਿਸਾਨਾਂ ਕੋਲੋਂ ਜ਼ਮੀਨ ਖਰੀਦਦੇ ਆ ਤੇ ਉੱਥੇ ਕਲੋਨੀਆਂ ਬਣਾਉਂਦੇ ਆ ਆਪਣੀਆਂ, ਉਹਨੂੰ ਡਿਵੈਲਪ ਕਰਦੇ ਆ, ਉੱਥੇ ਵਧੀਆ ਫੈਸਿਲਿਟੀਆਂ ਦਿੰਦੇ ਆ, ਸਕੂਲ, ਹਸਪੀਟਲ ਵਗੈਰਾ, ਪਾਰਕਾਂ ਖੁੱਲ੍ਹਦੀਆਂ ਉੱਥੇ, ਤੇ ਇਹਨਾਂ ਚੀਜ਼ਾਂ ਨਾਲ ਰੋਜ਼ਗਾਰ ਵੀ ਬਹੁਤ ਜ਼ਿਆਦਾ ਪੈਦਾ ਹੁੰਦਾ ਵਾ। ਇਸ ਪਾਲਿਸੀ ਦੇ ਵਿੱਚ ਇੱਕ ਇਹ ਵੀ ਸਿਸਟਮ ਆ ਕਿ ਉੱਥੋਂ ਕਿਸਾਨਾਂ ਨੂੰ ਯਾਨੀ ਕਿ ਜ਼ਮੀਨ ਦਾ ਰੇਟ ਤਾਂ ਦੇਣਾ ਹੀ ਦੇਣਾ ਵਾ ਚਾਰ ਗੁਣਾ, ਤੇ ਉੱਥੇ ਉਹਨਾਂ ਨੂੰ ਇੱਕ ਪਲਾਟ ਵੀ ਦਿੱਤਾ ਜਾਊਗਾ ਉਹਦੇ ਵਿੱਚ। ਆਉਣ ਵਾਲੇ ਸਮੇਂ 'ਚ ਉਹ ਪਲਾਟ ਦੇ ਕਿਰਾਏ 'ਤੇ ਵੀ ਦੇ ਸਕਦੇ, ਵੇਚ ਵੀ ਸਕਦੇ ਆ ਤੇ ਉਹਨਾਂ ਦੀ ਯਾਨੀ ਕਿ ਪੱਕੀ ਇਨਕਮ ਬਣ ਸਕਦੀ ਆ। ਜ਼ਿਆਦਾਤਰ ਮਾਮਲਿਆਂ 'ਚ ਇਹ ਚੀਜ਼ ਵੇਖੀ ਜਾਂਦੀ ਹੈ ਕਿ ਜਿਹੜੇ ਪਲਾਟ ਹੁੰਦੇ ਆ, ਇਹਨਾਂ ਦੀ ਬਾਅਦ 'ਚ ਜਿਹੜੀ ਵੈਲਿਊ ਆ, ਉਹ ਜਦੋਂ ਸ਼ਹਿਰ 'ਚ ਆ ਜਾਂਦੇ ਆ ਨਾ, ਡਿਵੈਲਪ ਏਰੀਏ 'ਚ ਆ ਜਾਂਦੇ ਆ, ਤੇ ਇਹਨਾਂ ਦੀ ਵੈਲਿਊ ਜਿਹੜੀ ਆ ਉਹ ਨੋਰਮਲ ਜ਼ਮੀਨ ਨਾਲੋਂ ਫਿਰ ਜ਼ਿਆਦਾ ਹੋ ਜਾਂਦੀ ਆ। ਇਹਨਾਂ ਦਾ ਕਨਾਲ ਵੀ ਕਰੋੜਾਂ ਤੋਂ ਉੱਤੇ ਚੱਲ ਜਾਂਦਾ ਆ। ਤੋਂ ਲੈਂਡ ਪੂਲਿੰਗ ਪਾਲਿਸੀ ਜ਼ਰੂਰੀ ਕਾਹਤੇ ਆ? ਕਿਉਂਕਿ ਜੇ ਆਪਾਂ ਵੇਖਿਆ ਜਾਵੇ, ਚੰਡੀਗੜ੍ਹ ਵਰਗਾ ਸ਼ਹਿਰ ਬਣਿਆ ਵਾ, ਉਹ ਵੀ ਜ਼ਮੀਨ 'ਤੇ ਹੀ ਬਣਿਆ ਵਾ, ਉਹ ਵੀ ਖੇਤੀਬਾੜੀ ਜ਼ਮੀਨ ਸੀਗੀ। ਮੋਹਾਲੀ ਬਣਿਆ, ਜ਼ਮੀਨ 'ਤੇ ਬਣਿਆ ਵਾ। ਤੇ ਜੇ ਉਹ ਸ਼ਹਿਰ ਨਾ ਬਣਦੇ ਤਾਂ ਹੋ ਸਕਦਾ ਕਿ ਖੇਤੀਬਾੜੀ ਦੀ ਪ੍ਰੋਡਕਸ਼ਨ ਵਿੱਚ ਇੱਕ ਜਾਂ ਦੋ ਪਰਸੈਂਟ ਵਾਧਾ ਹੋ ਜਾਂਦਾ, ਪਰ ਅੱਜ ਲੱਖਾਂ ਦੀ ਗਿਣਤੀ 'ਚ ਲੋਕ ਜਿਹੜੇ ਆ ਚੰਡੀਗੜ੍ਹ ਵਿੱਚ ਕੰਮ ਕਰਦੇ ਪਏ ਆ, ਕਿਉਂਕਿ ਉੱਥੇ ਰੁਜ਼ਗਾਰ ਹੈਗਾ ਵਾ, ਇੰਡਸਟਰੀਆਂ ਵਾ, ਬਹੁਤ ਸਾਰੀਆਂ ਓਪਰਚੁਨਿਟੀਆਂ ਵਾ, ਜਿਹੜੀਆਂ ਕਿ ਆਪਣੇ ਪਿੰਡਾਂ ਦੇ ਲੋਕਾਂ ਨੂੰ ਹੈ ਨਹੀਂ ਗੀਆਂ। ਤੇ ਮੋਹਾਲੀ ਜਿਹੜਾ ਪੰਜਾਬ ਦਾ ਐਡਾ ਵੱਡਾ ਸ਼ਹਿਰ ਬਣਿਆ ਆ, ਮੈਨੂੰ ਲੱਗਦਾ ਵੀ ਆਪਣੀ ਜਿਹੜੀ ਪੰਜਾਬ ਦੀ ਅੱਧੀ ਇਕੋਨਮੀ ਜਿਹੜੀ ਆ ਉਹ ਮੋਹਾਲੀ ਤੋਂ ਚੱਲਦੀ ਹੋਣੀ ਆ। ਕੁਝ ਯਾਨੀ ਕਿ ਸਵਾਲ ਮੇਰੇ ਹੈਗੇ ਆ ਆਪਣੇ ਕਿਸਾਨ ਜਥੇਬੰਦੀਆਂ ਨੂੰ। ਪਹਿਲਾ ਸਵਾਲ ਤਾਂ ਇਹ ਹੈਗਾ ਵਾ ਕਿ ਆਪਾਂ ਇਕੱਲੀ ਖੇਤੀ ਨਾਲ ਸਸਟੇਨ ਕਰ ਸਕਦੇ ਹਾਂ? ਕਿਉਂਕਿ ਆਪਣੇ ਕਿਸੇ ਦੇ ਜੇ ਦਸ ਕਿੱਲੇ ਹੈਗੇ ਆ, ਉਹਦੇ ਦੋ ਮੁੰਡੇ ਆ, ਉਹ ਤੇ ਪੰਜ ਪੰਜ ਰਹਿ ਗਏ, ਤੇ ਅੱਗੇ ਆਉਣ ਵਾਲੇ ਟਾਈਮ ਵਿੱਚ ਢਾਈ ਢਾਈ ਰਹਿ ਜਾਣੇ ਆ। ਤੇ ਫੇਰ ਆਪਾਂ ਸਰਕਾਰ ਨੂੰ ਕੀ ਕਵਾਂਗੇ ਵੀ ਐਮ ਐਸ ਪੀ ਲੱਖ ਲੱਖ ਕਰ ਦਿਓ। ਸੋ ਇੱਕ ਚੀਜ਼ ਤਾਂ ਆਪਾਂ ਨੂੰ ਯਾਨੀ ਕਿ ਸਮਝਣੀ ਪੈਣੀ ਹੈ ਕਿ ਇਕੱਲੀ ਖੇਤੀ ਤੇ ਆਪਾਂ ਸਸਟੇਨ ਨਹੀਂ ਕਰ ਸਕਦੇ। ਆਪਣੇ ਪੰਜਾਬ ਨੂੰ ਤਰੱਕੀ ਕਰਨ ਲਈ ਇੰਡਸਟਰੀ ਤੇ ਅਰਬਨਾਈਜੇਸ਼ਨ ਦੀ ਬਹੁਤ ਵੱਡੀ ਲੋੜ ਆ। ਤੇ ਮੈਨੂੰ ਲੱਗਦਾ ਇਸ ਚੀਜ਼ ਦਾ ਯਾਨੀ ਕਿ ਵਿਰੋਧ ਹਰ ਚੀਜ਼ ਦਾ, ਕਿ ਗੌਰਮੈਂਟ ਨੇ ਜਿਹੜਾ ਫੈਸਲਾ ਲੈ ਲਿਆ ਉਹਦਾ ਵਿਰੋਧ ਨਹੀਂ ਆਪਾਂ ਨੂੰ ਕਰਨਾ ਚਾਹੀਦਾ, ਕਿਉਂਕਿ ਆਪਾਂ ਜਿਹੜੇ ਆਪਣੇ ਬੱਚੇ ਉਹਨਾਂ ਵੱਡੇ ਮੁਲਕਾਂ 'ਚ, ਕੈਪੀਟਲਿਸਟ ਮੁਲਕਾਂ 'ਚ ਭੇਜੇ ਹੋਏ ਆ, ਪੂੰਜੀਪਤੀ ਦੇਸ਼ਾਂ 'ਚ, ਜਿਨ੍ਹਾਂ ਨੇ ਆਲਰੇਡੀ ਬਹੁਤ ਟਾਈਮ ਪਹਿਲਾਂ ਇਹ ਪਾਲਿਸੀਆਂ ਅਪਣਾਈਆਂ ਹੋਈਆਂ ਵਾ। ਤੇ ਜੇ ਆਪਾਂ ਹਰ ਇੰਡਸਟਰੀ ਦਾ, ਹਰ ਅਰਬਨਾਈਜੇਸ਼ਨ ਦਾ ਵਿਰੋਧ ਕਰਨਾ ਹੀ ਆ, ਤੇ ਫੇਰ ਮੈਨੂੰ ਲੱਗਦਾ ਆਪਣੇ ਸਕੂਲ ਕਾਲਜਾਂ ਨੂੰ ਵੀ ਬੰਦ ਕਰਾ ਦੇਣਾ ਚਾਹੀਦਾ, ਕਿਉਂਕਿ ਪੜ੍ਹਨ ਦਾ ਫਾਇਦਾ ਤਾਂ ਕੋਈ ਹੈ ਨਹੀਂਗਾ ਪੰਜਾਬ 'ਚ। ਉਹ ਵੀ ਜ਼ਮੀਨ 'ਤੇ ਹੀ ਬਣੇ ਆ, ਉੱਥੇ ਵੀ ਯਾਨੀ ਕਿ ਝੋਨਾ ਝਾਨਾ ਲਾ ਦਿਓ ਸਕੂਲ ਬੰਦ ਕਰਕੇ।
ਸੋ ਮੇਰੀ ਰਿਕੁਐਸਟ ਵਾ ਕਿ ਆਪਾਂ ਇੰਡਸਟਰੀ ਨੂੰ, ਅਰਬਨਾਈਜੇਸ਼ਨ ਨੂੰ ਹੋਣ ਦਈਏ। ਇਹਦੇ ਨਾਲ ਹੀ ਰੁਜ਼ਗਾਰ ਬਣਨਾ ਆ ਅਤੇ ਇਹਦੇ ਨਾਲ ਹੀ ਆਪਣੀ ਆਉਣ ਵਾਲੀ ਪੀੜ੍ਹੀ ਨੇ ਇੰਪਲੋਇਮੈਂਟ ਮਿਲੂਗੀ, ਬਿਜ਼ਨਸ ਕਾਰੋਬਾਰ ਕਰਨਗੇ। ਆਪਾਂ ਕਹੀਏ ਕਿ ਇਕੱਲੇ ਪੜ੍ਹ ਲਿਖ ਕੇ ਕੋਈ ਬੰਦਾ ਸਰਕਾਰੀ ਨੌਕਰੀ ਕਰਨੀ ਹੈ, ਸਰਕਾਰੀ ਨੌਕਰੀ ਤਾਂ ਪੰਜਾਬ 'ਚ ਇੱਕ ਦੋ ਪਰਸੈਂਟ ਲੋਕਾਂ ਨੂੰ ਮਿਲਣੀ ਹੈ, ਕਿ ਵੱਧ ਤੋਂ ਵੱਧ ਤਿੰਨ ਚਾਰ ਲੱਖ ਪੋਸਟਾਂ ਹੋਣਗੀਆਂ, ਤਿੰਨ ਚਾਰ ਕਰੋੜ ਬੰਦੇ ਨੂੰ ਥੋੜ੍ਹੀ ਦੇ ਦੇਣਗੇ। ਸੋ ਕੋਈ ਪ੍ਰਾਈਵੇਟ ਇੰਡਸਟਰੀ ਹੋਊਗੀ ਜਿੱਥੇ ਜੋਬ ਮਿਲ ਸਕਦੀ ਆ, ਅਰਬਨਾਈਜੇਸ਼ਨ ਹੋਊਗੀ, ਥੋੜ੍ਹੀ ਜਿਹੀ ਡਿਵੈਲਪਮੈਂਟ ਹੋਊਗੀ, ਤਾਂ ਉਹਦੇ ਨਾਲ ਹੀ ਪੜ੍ਹੇ ਲਿਖੇ ਬੰਦਿਆਂ ਦਾ ਮੁੱਲ ਵੀ ਉਹਦੇ ਨਾਲ ਹੀ ਪੈਣਾ ਆ। ਅਤੇ ਆਪਣੇ ਬੱਚੇ ਹੁਣ ਵਿਹਲੇ ਬੈਠੇ ਆ, ਐਮ ਬੀ ਏ ਕਰਕੇ, ਪੀ ਐਚ ਡੀ ਕਰਕੇ ਬੈਠੇ ਆ, ਕਿਉਂਕਿ ਪੰਜਾਬ 'ਚ ਕੋਈ ਇੰਡਸਟਰੀ ਹੈ ਨਹੀਂ ਗੀ। ਜੇ ਕੋਈ ਜੋਬ ਲੈਣੀ ਹੋਵੇ, ਬੰਗਲੌਰ ਜਾਣਾ ਪੈਂਦਾ, ਨੋਇਡਾ ਜਾਣਾ ਪੈਂਦਾ, ਦਿੱਲੀ ਜਾਣਾ ਪੈਂਦਾ ਵਾ, ਗੁੜਗਾਂਵ ਜਾਣਾ ਪੈਂਦਾ ਵਾ। ਪੰਜਾਬ 'ਚ ਕੋਈ ਇੱਦਾਂ ਦਾ ਹੈਗਾ ਸ਼ਹਿਰ ਜਿਹੜਾ ਆਪਣੇ ਨੂੰ ਜੋਬ ਦੇ ਸਕਦਾ ਵਧੀਆ? ਸੋ ਜਿਹੜੀ ਲੈਂਡ ਪੂਲਿੰਗ ਪਾਲਿਸੀ, ਮੈਂ ਕਹਿੰਦਾ ਵੀ ਸੀ ਐਮ ਭਗਵੰਤ ਮਾਨ ਦੀ ਬਹੁਤ ਯਾਨੀ ਕਿ ਵਧੀਆ ਪਾਲਿਸੀ ਆ। ਇਹ ਪੰਜਾਬ ਦੇ ਵਿਕਾਸ ਨੂੰ ਥੋੜ੍ਹਾ ਰਾਹ ਦਊਗੀ ਅਤੇ ਇਹਦੇ ਨਾਲ ਮੈਨੂੰ ਲੱਗਦਾ ਬਹੁਤ ਜ਼ਿਆਦਾ ਜੋਬ ਓਪਰਚੁਨਿਟੀਆਂ ਪੈਦਾ ਹੋਣਗੀਆਂ, ਕਿਉਂਕਿ ਇੱਥੇ ਯਾਨੀ ਕਿ ਬਹੁਤ ਮੁੰਡੇ ਮੇਰੇ ਵਰਗੇ ਜਿਹੜੇ ਬੈਠੇ ਆ, ਕਿਸੇ ਨੇ ਐਮ ਬੀ ਏ ਕੀਤੀ ਹੋਈ ਆ, ਕੋਈ ਪੀ ਐਚ ਡੀ ਕਰਕੇ ਵਿਹਲੇ ਬੈਠੇ ਆ। ਸੋ ਮੈਂ ਕਹਿੰਦਾ ਵੀ ਸਾਰੀਆਂ ਆਪਣੇ ਪੰਜਾਬ ਨੂੰ ਆਪਣੀ ਰਾਜਨੀਤੀ ਤੋਂ ਉੱਠ ਕੇ ਇਸ ਚੀਜ਼ ਦਾ ਥੋੜ੍ਹੀ ਸਪੋਰਟ ਕਰਨੀ ਚਾਹੀਦੀ ਆ। ਹਾਂ, ਠੀਕ ਆ, ਖੇਤੀ ਵੀ ਆਪਣੇ ਲਈ ਬਹੁਤ ਜ਼ਰੂਰੀ ਆ, ਆਪਾਂ ਖਾਣਾ ਵੀ ਆ, ਪਰ ਮੈਨੂੰ ਲੱਗਦਾ ਪੰਜਾਬ 'ਤੇ ਜਿੰਨਾ ਕਰਜ਼ਾ ਚੜ੍ਹਿਆ ਤਿੰਨ ਲੱਖ ਕਰੋੜ ਦਾ, ਉਹਨੂੰ ਸਿਰਫ ਇੰਡਸਟਰੀ ਹੀ ਲਾਹ ਸਕਦੀ ਆ। ਇੰਡਸਟਰੀ ਅਤੇ ਅਰਬਨਾਈਜੇਸ਼ਨ ਜਿਹੜੀ ਆ, ਇਹ ਕਿਸੇ ਵੀ ਯਾਨੀ ਕਿ ਕੰਟਰੀ ਆ, ਕੈਪੀਟਲਿਸਟ ਕੰਟਰੀ ਆ, ਉਹਦੀ ਰੀੜ੍ਹ ਦੀ ਹੱਡੀ ਹੁੰਦੀ ਆ। ਸੋ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਕਿ ਇਸ ਜਿਹੜੀ ਸਕੀਮ ਆ, ਇਹਦੀ ਸਪੋਰਟ ਕੀਤੀ ਜਾਵੇ।